ਕੀ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਵਾਪਸ ਲੈ ਲਿਆ? ਕੀ ਹੁਣ ਸੁਨੀਲ ਜਾਖੜ ਮੁੜ ਪੰਜਾਬ ਭਾਜਪਾ ਦੀ ਅਗਵਾਈ ਕਰਨਗੇ? ਇਹ ਸਵਾਲ ਪਿਛਲੇ ਕੱਲ੍ਹ ਤੋਂ ਬੜਾ ਚਰਚਿਤ ਹੈ। ਦਰਅਸਲ ਸੁਨੀਲ ਜਾਖੜ ਨੇ ਕੱਲ੍ਹ ਪੰਜਾਬ ਦੇ ਰਾਜਪਾਲ ਨੂੰ ਇੱਕ ਪੱਤਰ ਲਿਖਿਆ। ਉਹ ਪੱਤਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਦੇ ਤੌਰ ਤੇ ਲਿਖਿਆ। ਪਿਛਲੇ ਅੱਠ ਮਹੀਨਿਆਂ ਤੋਂ ਸੁਨੀਲ ਜਾਖੜ ਆਪਣੇ ਨਾਂ ਨਾਲ ਪ੍ਰਧਾਨ ਨਹੀਂ ਵਰਤ ਰਹੇ ਸੀ ਔਰ ਇੰਜ ਲੱਗਦਾ ਸੀ ਵੀ ਉਹ ਆਪਣੀ ਅੜੀ ਤੇ ਅੜੇ ਨੇ, ਕਿਉਂਕਿ ਜਦੋਂ ਅੱਠ ਮਹੀਨੇ ਪਹਿਲੋਂ ਸੁਨੀਲ ਜਾਖੜ ਨੇ ਹਾਈ ਕਮਾਂਡ ਨੂੰ ਅਸਤੀਫਾ ਦਿੱਤਾ ਸੀ ਤੇ ਉਦੋਂ ਬੜਾ ਸਾਫ਼ ਕਹਿ ਦਿੱਤਾ ਸੀ ਵੀ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਨਹੀਂ ਬਦਲਦੀ, ਓਨਾ ਚਿਰ ਉਹ ਪ੍ਰਧਾਨਗੀ ਦਾ ਅਹੁਦਾ ਨਹੀਂ ਸਾਂਭਣਗੇ ਔਰ ਦਿੱਲੀ ਜਾ ਕੇ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਉਹ ਕਈ ਇਲੈਕਸ਼ਨਾਂ ਚੋਂ ਗਾਇਬ ਰਹੇ, ਕਈ ਵੱਡੇ ਭਾਰਤੀ ਜਨਤਾ ਪਾਰਟੀ ਦੇ ਪ੍ਰੋਗਰਾਮਾਂ ਵਿੱਚੋਂ ਉਹ ਗੈਰ ਹਾਜ਼ਰ ਰਹੇ, ਖਾਸ ਕਰਕੇ ਜਦੋਂ ਭਾਰਤੀ ਜਨਤਾ ਪਾਰਟੀ ਦੀ ਭਰਤੀ ਮੁਹਿੰਮ ਚੱਲ ਰਹੀ ਸੀ ਤੇ ਉਹਦੇ ਵਿੱਚ ਵੀ ਉਹ ਕਿਤੇ ਦਿਸੇ ਨਹੀਂ ਸੀ। ਪਰ ਸਵਾਲ ਇਹ ਪੈਦਾ ਹੁੰਦਾ ਵੀ ਹੁਣ ਸੁਨੀਲ ਜਾਖੜ ਹੁਣਾਂ ਨੇ ਮੋੜਾ ਕੱਟ ਲਿਆ, ਕਿ ਹੁਣ ਉਹ ਭਾਜਪਾ ਦੇ ਬਤੌਰ ਪ੍ਰਧਾਨ ਪੰਜਾਬ ਵਿੱਚ ਵਿਚਰਨਗੇ? ਇਹਦੇ ਸੰਬੰਧ ਵਿੱਚ ਭਾਵੇਂ ਸਿੱਧੇ ਤੌਰ ਤੇ ਸੁਨੀਲ ਜਾਖੜ ਹੁਣਾਂ ਨੇ ਕੋਈ ਸਪਸ਼ਟ ਨਹੀਂ ਕੀਤਾ, ਪਰ ਹਾਲਾਤ ਇਹ ਨਜ਼ਰ ਆ ਰਹੇ ਨੇ ਵੀ ਸੁਨੀਲ ਜਾਖੜ ਮੁੜ ਭਾਜਪਾ ਦੀ ਅਗਵਾਈ ਕਰਨਗੇ ਔਰ ਪੰਜਾਬ ਭਾਜਪਾ ਦੇ ਪ੍ਰਧਾਨ ਵਜੋਂ ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ। ਦਰਅਸਲ ਪਿਛਲੇ ਸਮੇਂ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਜਿਹਦੇ ਤੋਂ ਲੱਗਦਾ ਹੈ ਵੀ ਸੁਨੀਲ ਜਾਖੜ ਹੋਣਾਂ ਦਾ ਇੱਕ ਮੋੜਾ ਦੁਬਾਰਾ ਭਾਜਪਾ ਵੱਲ ਕੱਟਿਆ ਜਾ ਰਿਹਾ। ਪਿਛਲੇ ਸਮੇਂ ਸੁਨੀਲ ਜਾਖੜ ਹੋਣਾਂ ਦੇ ਪਰਿਵਾਰ ਚੋਂ ਇੱਕ ਨਜ਼ਦੀਕੀ ਦਾ ਵਿਆਹ ਸੀ ਔਰ ਉਸ ਵਿਆਹ ਵਿੱਚ ਉਚੇਰੇ ਤੌਰ ਤੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸੇ ਦੇ ਵਿਆਹ ਵਿੱਚ ਜਾਣ ਤੋਂ ਪਹਿਲੋਂ ਉਹਨਾਂ ਦਾ ਬਹੁਤ ਵੱਡਾ ਇੱਕ ਸ਼ਡਿਊਲ ਪ੍ਰੋਗਰਾਮ ਬਣਦਾ ਹੋਊਗਾ ਔਰ ਰੇਅਰ ਵਿਆਹਾਂ ਦੇ ਪ੍ਰੋਗਰਾਮਾਂ 'ਚ ਉਹ ਜਾਂਦੇ ਨੇ, ਪਰ ਸੁਨੀਲ ਜਾਖੜ ਹੋਣਾਂ ਦੇ ਰਿਸ਼ਤੇਦਾਰ ਦੇ ਵਿਆਹ 'ਚ ਉਚੇਰੇ ਤੌਰ ਤੇ ਨਰਿੰਦਰ ਮੋਦੀ ਵਿਆਹ 'ਚ ਸ਼ਾਮਲ ਹੋਏ ਔਰ ਬਹੁਤ ਨਜ਼ਰ ਆ ਰਿਹਾ ਸੀ ਵੀ ਸੁਨੀਲ ਜਾਖੜ ਹੋਣਾਂ ਨੂੰ ਬੜੇ ਨਿੱਘ ਨਾਲ, ਬੜੇ ਪਿਆਰ ਨਾਲ ਮਿਲੇ। ਇਸੇ ਤਰ੍ਹਾਂ ਅਮਿਤ ਸ਼ਾਹ ਉਹ ਵੀ ਵਿਆਹ 'ਚ ਨਜ਼ਰ ਆਏ ਔਰ ਖਾਸ ਕਰਕੇ ਜੋ ਜਾਣਕਾਰੀ ਮਿਲੀ ਹੈ, ਜੋ ਸੂਤਰਾਂ ਨੇ ਦੱਸਿਆ ਵੀ ਵਿਆਹ ਦੇ ਸਬੰਧ 'ਚ ਜਿਹੜੇ ਸੱਦਾ ਪੱਤਰ ਸੁਨੀਲ ਜਾਖੜ ਹੋਣੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਦੇ ਰਹੇ ਸੀ, ਔਰ ਉਸ ਵੇਲੇ ਜਿਹੜਾ ਉਹਨਾਂ ਨੂੰ ਸਤਿਕਾਰ, ਮੋਹ, ਪਿਆਰ ਮਿਲ ਰਿਹਾ ਸੀ, ਉਹਦੇ ਤੋਂ ਸ਼ਾਇਦ ਬਹੁਤ ਪ੍ਰਭਾਵਿਤ ਹੋਏ ਨੇ। ਇਹ ਵੀ ਜਾਣਕਾਰੀ ਮਿਲੀ ਵੀ ਉਹਨਾਂ ਨੇ ਵਿਆਹ ਦੇ ਕਾਰਡ ਦੇਣ ਲਈ ਪੰਜ ਮੰਤਰੀਆਂ ਨੂੰ ਜਿਹੜਾ ਉਹਨਾਂ ਕੋਲੋਂ ਸਮਾਂ ਮੰਗਿਆ, ਔਰ ਮੰਤਰੀਆਂ ਨੇ ਅਗਲੇ ਦਿਨ ਹੀ ਉਹਨਾਂ ਨੂੰ ਮਿਲਣ ਦਾ ਸਮਾਂ ਦਿੱਤਾ, ਜਿਹਦੇ ਤੋਂ ਸੁਨੀਲ ਜਾਖੜ ਪਤਾ ਲੱਗਾ ਬਹੁਤ ਪ੍ਰਭਾਵਿਤ ਹੋਏ। ਖਾਸ ਕਰਕੇ ਪੰਜਾਬੀ ਜਿਹੜੇ ਨੇ ਨਾ, ਉਹ ਜਦੋਂ ਉਹਨਾਂ ਨੂੰ ਕੋਈ ਥੋੜਾ ਬਹੁਤਾ ਵੀ ਮਾਨ ਸਤਿਕਾਰ ਦੇ ਦੇ ਤੇ ਉਹ ਬੜੇ ਪ੍ਰਭਾਵਿਤ ਹੋ ਜਾਂਦੇ ਨੇ, ਲਿਫ ਜਾਂਦੇ ਨੇ, ਉਹਦੇ ਹੋ ਜਾਂਦੇ ਨੇ। ਪੰਜਾਬ 'ਚ ਕਈ ਇੱਦਾਂ ਦੇ ਸਿਆਸਤਦਾਨ ਨੇ ਜਿਹੜੇ ਐਮ ਐਲ ਏ ਬਣੇ, ਮੰਤਰੀ ਵੀ ਬਣੇ, ਹੋਰ ਉੱਚ ਅਹੁਦਿਆਂ ਤੇ ਪਹੁੰਚੇ, ਜਿਨ੍ਹਾਂ ਦਾ ਇੱਕੋ ਇੱਕ ਜਿਹੜਾ ਸਰਗਰਮੀ ਦਾ ਜਿਹੜਾ ਟੀਚਾ ਹੁੰਦਾ ਵੀ ਉਹ ਆਪਣੇ ਹਲਕੇ 'ਚ ਨਾ ਤੇ ਕਿਸੇ ਭੋਗ ਨੂੰ ਮਿਸ ਕਰਦੇ ਨੇ ਤੇ ਨਾ ਕਿਸੇ ਖੁਸ਼ੀ ਦੇ ਵਿਆਹ ਦੇ ਸਮਾਗਮ ਨੂੰ ਮਿਸ ਕਰਦੇ ਨੇ। ਕੁਛ ਇੱਦਾਂ ਦੇ ਵੀ ਸਿਆਸਤਦਾਨ ਸਾਡੇ ਸਾਹਮਣੇ ਨੇ ਜਿਹੜੇ ਇਹ ਕਹਿੰਦੇ ਹੁੰਦੇ ਸੀ ਵੀ ਅਸੀਂ ਹਰੇਕ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਜਨਵਰੀ ਨੂੰ ਸ਼ਗਨਾਂ ਦੇ ਲਿਫਾਫੇ ਬਣਾ ਲੈਂਦੇ ਆ, ਤੇ ਜਿਹੜਾ ਵੀ ਵਿਆਹ ਲਈ ਉਹਨਾਂ ਨੂੰ ਸੱਦਾ ਪੱਤਰ ਦਿੰਦਾ, ਜਿਵੇਂ ਨਾ ਕਿਵੇਂ ਉੱਥੇ ਜਾਈਦਾ ਹੀ ਆ, ਤੇ ਜੇ ਕਿਤੇ ਬਹੁਤ ਮਜਬੂਰੀ ਹੋਵੇ ਉੱਥੇ ਸਿਆਸੀ ਲੀਡਰ ਆਪ ਨਾ ਪਹੁੰਚ ਸਕੇ ਤੇ ਫਿਰ ਉਹ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਭੇਜਦਾ। ਸੋ ਲੱਗਦਾ ਵੀ ਸੁਨੀਲ ਜਾਖੜ ਵੀ ਸ਼ਾਇਦ ਇਹ ਜਿਹੜਾ ਪਿਆਰ ਸਤਿਕਾਰ ਸੁਨੀਲ ਜਾਖੜ ਉਹਨਾਂ ਨੂੰ ਮਿਲਿਆ, ਉਹਦੇ ਤੋਂ ਉਹ ਬਹੁਤ ਪ੍ਰਭਾਵਿਤ ਹੋਏ ਨੇ, ਕਿਉਂਕਿ ਜਦੋਂ ਨਰਿੰਦਰ ਮੋਦੀ ਚੰਡੀਗੜ੍ਹ ਆਏ ਸੀ ਔਰ ਏਅਰਪੋਰਟ ਤੇ ਵੀ ਸੁਨੀਲ ਜਾਖੜ ਜਦੋਂ ਉਹਨਾਂ ਨੂੰ ਰਿਸੀਵ ਕਰਨ ਗਏ ਸੀ ਤੇ ਉੱਥੇ ਵੀ ਪਤਾ ਲੱਗਾ ਬੜੇ ਨਿੱਘ ਨਾਲ ਪ੍ਰਧਾਨ ਮੰਤਰੀ ਉਹਨਾਂ ਨੂੰ ਮਿਲੇ ਔਰ ਉਹਨਾਂ ਨਾਲ ਗੱਲਬਾਤ ਵੀ ਕੀਤੀ। ਪਰ ਸਵਾਲ ਇਹ ਪੈਦਾ ਹੁੰਦਾ ਵੀ ਜਿਹੜਾ ਸੁਨੀਲ ਜਾਖੜ ਉਹਨਾਂ ਨੇ ਭਾਜਪਾ ਦੀ ਹਾਈ ਕਮਾਂਡ ਨੂੰ ਆਪਣਾ ਨਜ਼ਰੀਆ ਚੇਂਜ ਕਰਨ ਲਈ ਕਿਹਾ ਸੀ, ਕੀ ਉਹ ਚੇਂਜ ਹੋ ਗਿਆ ਜਾਂ ਸੁਨੀਲ ਜਾਖੜ ਉਹਨਾਂ ਦੇ ਮੋਹ ਪਿਆਰ ਤੋਂ ਪ੍ਰਭਾਵਿਤ ਹੋ ਕੇ ਦੁਬਾਰਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਸਾਂਭਣ ਲਈ ਤਿਆਰੀ ਕੱਸੀ ਬੈਠੇ ਨੇ? ਸੁਨੀਲ ਜਾਖੜ ਨੇ ਹਾਈ ਕਮਾਂਡ ਅੱਗੇ ਦੋ ਚਾਰ ਮੁੱਦੇ ਰੱਖੇ ਸੀ। ਕਿ ਇਹ ਗੱਲ ਕਹੀ ਸੀ ਵੀ ਕਿਸਾਨੀ ਦੇ ਮਾਮਲੇ 'ਚ ਹਾਈ ਕਮਾਂਡ ਨੂੰ ਆਪਣਾ ਨਜ਼ਰੀਆ ਬਦਲਣਾ ਪਏਗਾ, ਓਵਰਆਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹਾਈ ਕਮਾਂਡ ਨੂੰ ਆਪਣਾ ਨਜ਼ਰੀਆ ਬਦਲਣਾ ਪਵੇਗਾ। ਔਰ ਇੱਕ ਗੱਲ ਸੁਨੀਲ ਜਾਖੜ ਨੇ ਰੋਸ ਵੀ ਜ਼ਾਹਰ ਕੀਤਾ ਸੀ ਵੀ ਪਾਰਲੀਮੈਂਟ ਦੀ ਇਲੈਕਸ਼ਨ 'ਚ ਉਹਨਾਂ ਨੇ ਇਹ ਗੱਲ ਕਹੀ ਸੀ, ਜਾਂ ਜਿਹੜੀਆਂ ਇਲੈਕਸ਼ਨਾਂ ਸੀ ਪਹਿਲੀਆਂ ਵੀ ਉਹਨਾਂ ਵਿੱਚ ਵੀ ਇਹ ਗੱਲ ਕਹੀ ਸੀ ਵੀ ਸਾਨੂੰ ਗੱਠਜੋੜ ਕਰਨਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਨਾਲ, ਪਰ ਗੱਠਜੋੜ ਨਾ ਕਰਨ ਕਾਰਨ ਉਹਨਾਂ ਦੇ ਪੱਲੇ ਕੱਖ ਨਹੀਂ ਪਿਆ। ਸੁਨੀਲ ਜਾਖੜ ਹਾਮੀ ਨੇ ਵੀ ਸ਼੍ਰੋਮਣੀ ਅਕਾਲੀ ਦਲ ਤੇ BJP ਦਾ ਗੱਠਜੋੜ ਹੋਣਾ ਚਾਹੀਦਾ, ਇਹ ਵੀ ਇੱਕ ਨਾਰਾਜ਼ਗੀ ਸੀ। ਕੀ ਹੁਣ ਹਾਈ ਕਮਾਂਡ ਨੇ ਕਿਤੇ ਹਾਮੀ ਭਰਤੀ ਹੈ ਵੀ ਅਗਲੀਆਂ ਚੋਣਾਂ ਵਿੱਚ ਉਹ ਅਕਾਲੀ ਦਲ ਨਾਲ ਗੱਠਜੋੜ ਕਰਕੇ ਚੱਲਣਗੇ? ਇਹ ਕੁਝ ਸਵਾਲ ਸਾਹਮਣੇ ਨੇ, ਪਰ ਲੱਗਦਾ ਸੁਨੀਲ ਜਾਖੜ ਹੋਣੀ ਮੋੜਾ ਕੱਟਦੇ ਲੱਗਦੇ ਨੇ। ਇਸੇ ਤਰ੍ਹਾਂ ਜਦੋਂ ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਤੇ ਜਿਹੜੇ ਪੰਜਾਬ ਦੇ ਟਕਸਾਲੀ ਭਾਜਪਾਈ ਸੀ ਉਹ ਭਾਵੇਂ ਬੋਲੇ ਤਾਂ ਨਹੀਂ ਸੀ, ਪਰ ਜੋ ਸਾਨੂੰ ਉਹਨਾਂ ਦੇ ਅੰਦਰੋਂ ਦੀ ਕੂਕ, ਧੁਰ ਅੰਦਰਲੀ ਕੂਕ ਸੁਣਦੀ ਸੀ, ਉਹਦੇ ਤੋਂ ਬੜਾ ਸਾਫ਼ ਸੀ ਵੀ ਕਿਤੇ ਨਾ ਕਿਤੇ ਉਹ ਬਹੁਤ ਭਰੇ ਪੀਤੇ ਸਨ, ਨਾਰਾਜ਼ ਸਨ ਟਕਸਾਲੀ ਭਾਜਪਾਈ। ਔਰ ਉਹ ਇਹ ਗੱਲ ਕਹਿੰਦੇ ਸੀ ਵੀ ਅੱਤਵਾਦ ਦੇ ਸਮੇਂ 'ਚ ਹੋਰ ਕਿਸਾਨੀ ਅੰਦੋਲਨ ਦੌਰਾਨ ਕੁੱਟਾਂ ਮਾਰਾਂ ਤੇ ਉਹ ਖਾਂਦੇ ਰਹੇ, ਆਪਣੀ ਪਾਰਟੀ ਨੂੰ ਦਰੀਆਂ ਵਿਛਾ ਕੇ ਹੇਠਲੇ ਪੱਧਰ ਤੇ ਕੰਮ ਕਰਕੇ ਉਹ ਸਿੰਜਦੇ ਰਹੇ, ਤੇ ਜਦੋਂ ਭਾਜਪਾ ਪੰਜਾਬ ਦੇ ਪ੍ਰਧਾਨ ਬਣਾਉਣ ਦੀ ਵਾਰੀ ਆਈ ਤੇ ਇੱਕ ਸਾਬਕਾ ਕਾਂਗਰਸੀ ਸੁਨੀਲ ਜਾਖੜ ਨੂੰ ਪ੍ਰਧਾਨ ਬਣਾਤਾ। ਪਰ ਜਦੋਂ ਸੁਨੀਲ ਜਾਖੜ ਉਹਨਾਂ ਨੇ ਅੱਠ ਮਹੀਨੇ ਪਹਿਲੋਂ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਕਈ ਟਕਸਾਲੀ ਭਾਜਪਾਈ ਦਿੱਲੀ ਦੇ ਚੱਕਰ ਲਾਉਂਦੇ ਦੇਖੇ ਗਏ, ਬੜੇ ਸਰਗਰਮ ਨਜ਼ਰ ਆਏ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਦੀ ਦੌੜ ਵਿੱਚ ਸ਼ਾਮਲ ਹੋਏ ਨਜ਼ਰ ਆਏ। ਔਰ ਉਹਨਾਂ ਨੂੰ ਆਸ ਬੱਝੀ ਵੀ ਸੁਨੀਲ ਜਾਖੜ ਹੋਣੀ ਤੇ ਹੁਣ ਅਸਤੀਫਾ ਦੇ ਗਏ ਨੇ, ਪੋਸਟ ਖਾਲੀ ਹੈ ਤੇ ਹੁਣ ਸਾਡਾ ਨੰਬਰ ਲੱਗ ਸਕਦਾ। ਪਰ ਇਹ ਸਾਰੀ ਗੱਲ ਤੋਂ ਲੱਗਦਾ ਵੀ ਜਦੋਂ ਸੁਨੀਲ ਜਾਖੜ ਹੋਣੀ ਮੋੜਾ ਕੱਟ ਰਹੇ ਨੇ, ਗਵਰਨਰ ਨੂੰ ਲੈਟਰ ਲਿਖ ਲਿਖ ਰਹੇ ਨੇ ਬਤੌਰ ਪ੍ਰਧਾਨ, ਤੇ ਜਿਹੜੇ ਉਹ ਟਕਸਾਲੀ ਭਾਜਪਾਈ ਨੇ ਲੱਗਦਾ ਉਹਨਾਂ ਦੇ ਵੀ ਕਿਤੇ ਨਾ ਕਿਤੇ ਸੁਪਨੇ ਚਕਨਾਚੂਰ ਹੁੰਦੇ ਹੋਣਗੇ, ਉਹ ਵੀ ਸੋਚਦੇ ਹੋਣਗੇ ਵੀ ਸਾਡੀ ਵਾਰੀ ਤਾਂ ਫਿਰ ਨਹੀਂ ਆਈ। ਔਰ ਇੱਕ ਹੋਰ ਗੱਲ ਜੋ ਜਾਣਕਾਰੀ ਮਿਲੀ ਹੈ ਵੀ ਇੱਕ ਪ੍ਰਭਾਵ ਇੱਕ ਭਾਰਤੀ ਜਨਤਾ ਪਾਰਟੀ 'ਚ ਵੀ ਚਰਚਾ ਚੱਲ ਰਹੀ ਹੈ ਵੀ ਪੰਜਾਬ ਦੇ ਕੁਝ ਵਰਗ ਆਪ ਮੁਹਾਰੇ ਕਹਿਣ ਲੱਗ ਪਏ ਹੈ ਵੀ ਇੱਕ ਵਾਰੀ ਭਾਜਪਾ ਨੂੰ ਮੌਕਾ ਦੇ ਦੇਣਾ ਚਾਹੀਦਾ, ਜੇ ਪੰਜਾਬ ਦੇ ਵਿੱਤੀ ਹਾਲਾਤ ਠੀਕ ਕਰਨੇ ਨੇ, ਜੇ ਪੰਜਾਬ ਦੇ ਰੁਕੇ ਪ੍ਰੋਜੈਕਟਾਂ ਨੂੰ ਠੀਕ ਕਰਨਾ, ਜੇ ਅਮਨ ਕਾਨੂੰਨ ਦੀ ਸਥਿਤੀ ਨੂੰ ਦਰੁਸਤ ਬਿਹਤਰ ਬਣਾਉਣਾ, ਤੇ ਫਿਰ ਇੱਕ ਵਾਰੀ ਭਾਜਪਾ ਨੂੰ ਮੌਕਾ ਦੇ ਦੇਣਾ ਚਾਹੀਦਾ। ਸੋ ਇਹ ਵੀ ਸੂਤਰ ਕਹਿੰਦੇ ਨੇ ਵੀ ਜਿਹੜੀਆਂ ਇੱਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਭਾਜਪਾ ਦਾ ਮਾਹੌਲ ਪੰਜਾਬ 'ਚ ਬਣ ਰਿਹਾ, ਉਹਨੂੰ ਲੈ ਕੇ ਵੀ ਕਿਤੇ ਸੁਨੀਲ ਜਾਖੜ ਡਿਸਕਸ ਕਰ ਰਹੇ ਨੇ, ਮੰਥਨ ਕਰ ਰਹੇ ਨੇ ਤੇ ਉਹ ਮੋੜਾ ਕੱਟਣ ਦੇ ਮੂਡ 'ਚ ਨੇ। ਸੋ ਸਵਾਲ ਇਹ ਪੈਦਾ ਹੁੰਦਾ ਵੀ ਕੀ ਸੁਨੀਲ ਜਾਖੜ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਤੇ ਜੇ ਗਵਰਨਰ ਨੂੰ ਲਿਖੀ ਚਿੱਠੀ ਵੱਲ ਦੇਖਿਆ ਜਾਵੇ ਤੇ ਲੱਗਦਾ ਵੀ ਉਹ ਆਪਣਾ ਅਸਤੀਫਾ ਵਾਪਸ ਲੈਣ ਦੇ ਪੂਰੇ ਮੂਡ 'ਚ ਨੇ।